ਭਾਰਤੀ ਜਨਤਾ ਪਾਰਟੀ ਦੇ ਲੀਡਰਾਂ ਵੱਲੋਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਘਮੰਡੀ, ਵਿਚਾਰਾ ਅਤੇ ਘਟੀਆ ਕਿਹਾ ਜਾ ਰਿਹਾ। ਵਜ੍ਹਾ ਕਿਉਂ? ਕਿਉਂ ਭਾਰਤੀ ਜਨਤਾ ਪਾਰਟੀ ਦੇ ਲੀਡਰਾਂ ਵੱਲੋਂ ਪੰਜਾਬ ਦੇ ਮੁੱਖ ਮੰਤਰੀ ਨੂੰ ਲੈ ਕੇ ਅਜਿਹੀਆਂ ਟਿੱਪਣੀਆਂ ਕੀਤੀਆਂ ਜਾ ਰਹੀਆਂ ਨੇ? ਅਸਲ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਦੇਸ਼ ਦੇ ਪ੍ਰਧਾਨ ਮੰਤਰੀ narendra modi ਦੇ ਦੌਰਿਆਂ ਨੂੰ ਲੈ ਕੇ ਵਿਅੰਗ ਕੱਸੇ ਸੀ। ਉਹਨਾਂ ਦਾ ਜਵਾਬ ਉਸੇ ਭਾਸ਼ਾ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਲੀਡਰਾਂ ਵੱਲੋਂ ਦਿੱਤਾ ਗਿਆ। ਅੱਜ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਵੱਲੋਂ ਵੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਵਿਚਾਰਾ ਕਹਿ ਕੇ ਜਿਹੜਾ ਸੰਬੋਧਨ ਕੀਤਾ। ਉਹਨਾਂ ਕਿਹਾ ਕਿ ਉਹਨਾਂ ਪਿੱਛੇ ਤਾਕਤ ਕਿਸੇ ਹੋਰ ਦੀ ਆ। ਇਹ ਗੱਲ, ਇਹ ਵਿਵਾਦ ਕਿਉਂ ਉੱਠਿਆ? ਅਸਲ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀਆਂ ਅਜਿਹੀਆਂ ਟਿੱਪਣੀਆਂ, ਜਿਸ ਟਿੱਪਣੀਆਂ ਲੈ ਕੇ ਭਾਰਤੀ ਜਨਤਾ ਪਾਰਟੀ ਦੇ ਲੀਡਰਾਂ ਨੇ ਉਸੇ ਭਾਸ਼ਾ ਦੇ ਵਿੱਚ ਜਵਾਬ ਦਿੱਤਾ। ਇੱਥੋਂ ਤੱਕ ਕਿ ਦੇਸ਼ ਦੇ ਵਿਦੇਸ਼ ਮੰਤਰਾਲੇ ਵੱਲੋਂ ਵੀ ਮੁੱਖ ਮੰਤਰੀ ਭਗਵੰਤ ਮਾਨ ਦੀਆਂ ਟਿੱਪਣੀਆਂ ਦਾ ਸਖਤ ਨੋਟ ਵੀ ਲਿਆ ਤੇ ਸਖਤ ਸ਼ਬਦਾਂ ਦੇ ਵਿੱਚ ਇਤਰਾਜ਼ ਵੀ ਵਿਅਕਤ ਕੀਤਾ ਗਿਆ। BJP ਲੀਡਰ ਮੁੱਖ ਮੰਤਰੀ ਭਗਵੰਤ ਮਾਨ ਤੇ ਕਾਫੀ ਹਮਲਾਵਰ ਰੁਖ ਵਿੱਚ ਵਰੇ, ਪਰ ਪੰਜਾਬ ਦੇ ਵਿੱਚ aam aadmi party ਦੇ ਲੀਡਰਾਂ ਵੱਲੋਂ BJP ਦੇ ਲੀਡਰਾਂ ਨੂੰ ਜਵਾਬ ਹੀ ਨਹੀਂ ਦਿੱਤਾ ਗਿਆ। ਇੱਥੋਂ ਤੱਕ ਕਿ aam aadmi party ਦੇ ਕੌਮੀ ਲੀਡਰ ਵੀ ਚੁੱਪ ਰਹੇ ਨੇ। ਅਸਲ ਦੇ ਵਿੱਚ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਹੋਇਆਂ ਦੇਸ਼ ਦੇ ਪ੍ਰਧਾਨ ਮੰਤਰੀ narendra modi ਦੇ ਦੌਰਿਆਂ ਨੂੰ ਲੈ ਕੇ ਟਿੱਚਰ ਕੀਤੀ, ਸਿਆਸੀ ਵਿਅੰਗ ਕੱਸੇ। ਅਸਲ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਦੀਆਂ ਟਿੱਪਣੀਆਂ, ਜਿਨ੍ਹਾਂ ਵਿੱਚ ਉਹਨਾਂ ਨੇ ਦੇਸ਼ ਦੇ ਪ੍ਰਧਾਨ ਮੰਤਰੀ narendra modi ਦੇ ਦੌਰਿਆਂ ਨੂੰ ਲੈ ਕੇ ਮੈਗਨੀਸ਼ੀਆ, ਗਲਵੇਸੀਆ, ਟਰਵੇਸੀਆ ਦੀਆਂ ਯਾਤਰਾ ਨੂੰ ਲੈ ਕੇ ਸਿਆਸੀ ਮਜ਼ਾਕ ਕੀਤਾ ਸੀ। ਇੱਥੋਂ ਤੱਕ ਕਹਿ ਦਿੱਤਾ ਕਿ ਦੇਸ਼ ਦੇ ਪ੍ਰਧਾਨ ਮੰਤਰੀ narendra modi ਨੇ ਅਜਿਹੇ ਸੂਬੇ ਦੇਸ਼ ਦਾ ਦੌਰਾ ਕੀਤਾ ਜਿਹਦੀ ਵਸੋਂ 10,000 ਵੀ ਨਹੀਂ ਸੀ, ਜਦ ਕਿ ਪੰਜਾਬ ਦੇ ਵਿੱਚ ਅਗਰ JCB machine ਲੱਗੀ ਹੋਵੇ, ਕਿਤੇ ਖੁਦਾਈ ਕਰਦੀ ਹੋਵੇ, ਤੇ ਉੱਥੇ ਵੀ 10,000 ਲੋਕਾਂ ਦਾ ਇਕੱਠ ਹੋ ਜਾਂਦਾ। ਅਸਲ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਵੱਲੋਂ ਦੇਸ਼ ਦੇ ਪ੍ਰਧਾਨ ਮੰਤਰੀ narendra modi ਦੇ ਵਿਦੇਸ਼ੀ ਦੌਰਿਆਂ ਦਾ ਮਜ਼ਾਕ ਉਡਾਇਆ ਗਿਆ, ਜਿਸ ਦੇ BJP ਦੇ ਲੀਡਰਾਂ ਵੱਲੋਂ ਸਖਤ ਸ਼ਬਦਾਂ ਦੇ ਵਿੱਚ ਫਿਰ ਜਵਾਬ ਦਿੱਤੇ ਗਏ। ਉਹਨਾਂ ਕਿਹਾ ਕਿ ਇਹ ਸਿਰਫ ਤੱਥਾਂ ਤੇ ਦ੍ਰਿਸ਼ਟੀ ਤੋਂ ਗਲਤ ਹਨ, ਸਗੋਂ ਉਹਨਾਂ ਦੇ ਅਹੁਦੇ ਦੀ ਮਰਿਆਦਾ ਨੂੰ ਵੀ ਘਟਾਉਂਦੀਆਂ ਹਨ। ਜਿਵੇਂ ਕਿ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ, ਭਾਰਤੀ ਜਨਤਾ ਪਾਰਟੀ ਦੇ ਨੇਤਾ ਤਰੁਣ ਚੁੱਘ ਹੋਣਾਂ ਨੇ ਵੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਕੀਤੇ ਮਜ਼ਾਕ ਨੂੰ ਲੈ ਕੇ ਫਿਰ ਉਹਨਾਂ ਵੱਡੀਆਂ ਗੱਲਾਂ ਆਖੀਆਂ। ਇੱਥੋਂ ਤੱਕ ਕਿ ਦੇਸ਼ ਦੇ ਵਿਦੇਸ਼ ਮੰਤਰਾਲੇ ਵੱਲੋਂ ਵੀ ਪੰਜਾਬ ਦੇ ਮੁੱਖ ਮੰਤਰੀ ਦੇ ਇਸ ਟਿੱਪਣੀ ਨੂੰ ਲੈ ਕੇ ਉਹਨਾਂ ਨੇ ਸਖਤ ਇਤਰਾਜ਼ ਜਿਹੜਾ ਵਾ ਉਹ ਵਿਅਕਤ ਕੀਤਾ, ਜਦ ਕਿ ਫਿਰ ਮੁੱਖ ਮੰਤਰੀ ਭਗਵੰਤ ਮਾਨ ਦੀ ਜਿਹੜੇ ਸਹਿਯੋਗੀਆਂ ਨੂੰ ਦੂਰ ਕਰਨ ਤੇ ਭਾਰਤ ਦੀ ਕੂਟਨੀਤਿਕ ਸਾਖ ਨੂੰ ਵੀ ਢਾਹ ਲਾਉਣ ਦੀ ਗੱਲ ਜਿਹੜੀ ਆ ਉਹ ਆਖੀ ਗਈ ਆ।
ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਵਿਦੇਸ਼ ਨੀਤੀ ਤੇ ਸਵਾਲ ਖੜੇ ਕੀਤੇ ਗਏ ਤੇ BJP ਦੇ ਲੀਡਰਾਂ ਦਾ ਕਹਿਣਾ ਸੀ ਕਿ ਉਹਨਾਂ ਨੂੰ ਸਵਾਲ ਉਠਾਉਣ ਦਾ ਕੋਈ ਹੱਕ ਨਹੀਂ ਹੈ, ਪਰ ਉਹਨਾਂ ਦਾ ਲਹਿਜਾ ਜਿਸ ਨੂੰ ਭਾਰਤੀ ਜਨਤਾ ਪਾਰਟੀ ਦੇ ਲੀਡਰਾਂ ਨੇ ਘਟੀਆ ਤੇ ਘਮੰਡੀ ਕਹਿ ਕੇ ਜਿਹੜਾ ਵਾ ਉਹ ਸਾਬਤ ਕੀਤਾ। ਉਹਨਾਂ ਕਿਹਾ ਕਿ ਇੱਕ ਸੰਵਿਧਾਨਕ ਅਹੁਦੇ ਤੇ ਬੈਠੀ ਸ਼ਖਸੀਅਤ ਤੋਂ ਅਜਿਹੀ ਜਿਹੜੀ ਆ ਗੱਲ ਦੀ ਆਸ ਨਹੀਂ ਕੀਤੀ ਜਾ ਸਕਦੀ, ਜਿਸ ਤੋਂ ਅਪੇਖਤ ਤੇ ਸੰਜਮ ਦੀ ਘਾਟ ਵੀ BJP ਦੇ ਲੀਡਰਾਂ ਨੇ ਦੱਸੀ ਹੈ। ਉਹਨਾਂ ਕਿਹਾ ਕਿ ਇੱਕ ਬਿਆਨ ਦੇ ਵਿੱਚ ਉਹਨਾਂ ਨੇ ਕਿਹਾ ਕਿ ਮੁੱਖ ਮੰਤਰੀ ਭਗਵੰਤ ਮਾਨ ਨੂੰ ਪੰਜਾਬ ਦੇ ਖੇਤੀ ਸੰਕਟ ਨੂੰ ਹੱਲ ਕਰਨ ਲਈ ਕੇਂਦਰ ਸਰਕਾਰ ਨਾਲ ਸਹਿਯੋਗ ਕਰਨਾ ਚਾਹੀਦਾ ਸੀ ਤੇ ਮੋਦੀ ਦੇਸ਼ ਦੇ ਪ੍ਰਧਾਨ ਮੰਤਰੀ ਦੀ ਵਿਸ਼ਵ ਵਿਆਪੀ ਪਹੁੰਚ ਨੂੰ ਸੂਬੇ ਦੇ ਖਾਸ ਲਾਭਾਂ ਵਾਸਤੇ ਉਹਨਾਂ ਨੂੰ ਗੱਲਬਾਤ ਕਰਨੀ ਚਾਹੀਦੀ ਹੈ, ਨਾ ਕਿ ਟਿੱਚਰਾਂ ਕਰਨੀਆਂ ਚਾਹੀਦੀਆਂ। ਅਸਲ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਨੇ ਜਿਹੜੀਆਂ ਟਿੱਪਣੀਆਂ ਕੀਤੀਆਂ ਸੀ, ਉਹਨਾਂ ਟਿੱਪਣੀਆਂ ਨੂੰ ਲੈ ਕੇ ਜਿਹੜੇ ਨੇ ਉਹ ਸਵਾਲ ਖੜੇ ਹੋਏ ਸੀ। ਇਹ ਟਿੱਪਣੀਆਂ ਜਿਹੜੀਆਂ ਕੀਤੀਆਂ ਗਈਆਂ, ਉਹਨੂੰ ਲੈ ਕੇ ਫਿਰ BJP ਦੇ ਲੀਡਰਾਂ ਵੱਲੋਂ ਵੀ ਸਖਤ ਭਾਸ਼ਾ ਦੇ ਵਿੱਚ ਗੱਲ ਕੀਤੀ ਗਈ। ਇੱਥੋਂ ਤੱਕ ਕਿ ਕਾਰਜਕਾਰੀ ਪ੍ਰਧਾਨ ਅਸ਼ਵਨੀ ਸ਼ਰਮਾ ਨੇ ਵੀ ਕਿਹਾ ਕਿ ਅਸੀਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਸੁਚੇਤ ਕਰਨਾ ਚਾਹੁੰਦੇ ਕਿ ਜਿਹੋ ਜਿਹੀ ਭਾਸ਼ਾ ਕਹੋਗੇ, ਉਸ ਭਾਸ਼ਾ ਦਾ ਜਵਾਬ ਉਸ ਤੋਂ ਉੱਚੀ ਆਵਾਜ਼ ਵਿੱਚ ਦਿੱਤਾ ਜਾਊਗਾ। ਅਸਲ ਦੇ ਮੁੱਖ ਮੰਤਰੀ ਭਗਵੰਤ ਮਾਨ ਦੀਆਂ ਟਿੱਪਣੀਆਂ, ਜਿਨ੍ਹਾਂ ਵਿੱਚ ਉਹਨਾਂ ਨੇ ਦੇਸ਼ ਦੇ ਪ੍ਰਧਾਨ ਮੰਤਰੀ narendra modi ਦੇ ਪੰਜਾਬ ਹਰਿਆਣਾ ਪਾਣੀ ਵਿਵਾਦ ਵਰਗੇ ਘਰੇਲੂ ਮੁੱਦਿਆਂ ਨੂੰ ਨਜ਼ਰਅੰਦਾਜ਼ ਕਰਨ ਦਾ ਦੋਸ਼ ਲਗਾਇਆ ਸੀ ਤੇ ਇਸ ਵਿੱਚ ਉਹਨਾਂ ਨੇ ਕਿਹਾ ਕਿ ਉਹ ਮੋਦੀ ਵਿਦੇਸ਼ੀ ਸਨਮਾਨਾਂ ਨੂੰ ਤਰਜੀਹ ਦਿੰਦੇ ਨੇ, ਪਰ ਮੋਦੀ ਦੀ ਵਿਦੇਸ਼ੀ ਨੀਤੀ ਦੇ ਘਰੇਲੂ ਪ੍ਰਭਾਵ ਸਪਸ਼ਟ ਹਨ, ਇਹ ਵੀ ਉਹਨਾਂ ਕਿਹਾ ਸੀ। ਉਹਨਾਂ ਕਿਹਾ ਕਿ ਵਿਸ਼ਵ ਵਿਆਪੀ ਸਾਖ ਨੇ G20 ਪ੍ਰਧਾਨਗੀ ਦੇ ਨਤੀਜਿਆਂ ਨੂੰ ਸੁਰੱਖਿਅਤ ਕਰਨ ਵਿੱਚ ਮਦਦ ਕੀਤੀ ਹੈ, BJP ਲੀਡਰਾਂ ਦੇ ਕਹਿਣਾ, ਜਿਸ ਨੇ ਜਲਵਾਯੂ ਵਿੱਤ ਨੂੰ ਵੀ ਤਰਜੀਹ ਦਿੱਤੀ ਸੀ। ਇਹ ਵੀ ਉਹਨਾਂ ਕਿਹਾ ਕਿ ਜੋ ਪੰਜਾਬ ਦੇ ਕਿਸਾਨਾਂ ਨੂੰ ਵਾਤਾਵਰਣ ਨੁਕਸਾਨ ਦਾ ਸਾਹਮਣਾ ਕਰਨ ਵਿੱਚ ਵੀ ਇਹ ਨੀਤੀ ਮਦਦ ਕਰਦੀ ਹੈ। ਮੁੱਖ ਮੰਤਰੀ ਭਗਵੰਤ ਮਾਨ ਨੇ 2015 ਵਿੱਚ ਪਾਕਿਸਤਾਨੀ ਯਾਤਰਾ ਨੂੰ ਵੀ narendra modi ਨੂੰ ਲੈ ਕੇ ਇੱਕ ਵੱਡੀ ਟਿੱਪਣੀ ਕੀਤੀ ਸੀ। ਉਹਨਾਂ ਨੇ ਪਾਕਿਸਤਾਨੀ ਯਾਤਰਾ ਨੂੰ ਬਿਰਿਆਨੀ ਖਾਣਾ ਦਾ ਤੰਜ ਕਿਹਾ ਸੀ। ਇਸ ਮਸਲੇ ਤੇ ਵੀ BJP ਲੀਡਰਾਂ ਨੇ ਵੱਡੀ ਗੱਲ ਆਖੀ। ਉਹਨਾਂ ਇਹ ਵੀ ਕਿਹਾ ਕਿ ਇਹ ਨਜ਼ਰਅੰਦਾਜ਼ ਕਰਦਾ ਹੈ ਕਿ ਅਜਿਹੀ ਕੂਟਨੀਤਿਕ ਭਾਵੇਂ ਵਿਵਾਦਪੂਰਨ ਸੀ, ਪਰ ਦਾ ਮਕਸਦ ਸੀਮਾ ਸੂਬੇ ਪੰਜਾਬ ਨੂੰ ਸਿੱਧੇ ਤੌਰ ਤੇ ਜਿਹੜਾ ਵਾ ਇਹ ਮਸਲੇ ਦੀ ਗੱਲ ਸੀ ਤੇ ਖੇਤੀ ਉਤਰਾਅ ਨੂੰ ਸਥਿਰ ਕਰਨਾ ਸੀ। ਉਹਨਾਂ ਇਹ ਦਾਅਵਾ ਕਿ ਪਾਕਿਸਤਾਨ ਵਿਰੁੱਧ ਭਾਰਤ ਨੂੰ ਕੋਈ ਵੀ ਸਮਰਥਨ ਨਹੀਂ ਮਿਲਿਆ, ਇਹ ਗੁੰਮਰਾਹ ਕਰਨਾ। ਬ੍ਰਿਕਸ ਦੇਸ਼ਾਂ ਦੀ ਅੱਤਵਾਦੀ ਨਿੰਦਾ ਭਾਰਤ ਦੀਆਂ ਸੁਰੱਖਿਆ ਚਿੰਤਾਵਾਂ ਨਾਲ ਵੱਧਦੀ ਅੰਤਰਰਾਸ਼ਟਰੀ ਇਕਮੁੱਠਤਾ ਨੂੰ ਦਰਸਾਉਂਦੀ ਹੈ। ਇਸ ਤੋਂ ਇਲਾਵਾ ਇੱਕ ਗੱਲ ਇਹ ਵੀ ਹੈ ਕਿ ਮੁੱਖ ਮੰਤਰੀ ਮਾਨ ਦਾ ਪਾਣੀ ਵਿਵਾਦ ਵਰਗੇ ਘਰੇਲੂ ਮੁੱਦਿਆਂ ਤੇ ਧਿਆਨ ਸਹਿਯੋਗੀ ਸੰਘਵਾਦ ਰਾਹੀਂ ਵੀ ਹੱਲ ਕੀਤਾ ਜਾ ਸਕਦਾ, ਨਾ ਕਿ ਦੇਸ਼ ਦੇ ਪ੍ਰਧਾਨ ਮੰਤਰੀ narendra modi ਦੀ ਵਿਸ਼ਵ ਵਿਆਪੀ ਭੂਮਿਕਾ ਨੂੰ ਰੱਦ ਕਰਕੇ। ਹਾਲ ਹੀ ਜਿਹੜੀ ਗੱਲਬਾਤ ਹੈ, ਜਿਨ੍ਹਾਂ ਨੂੰ ਭਾਰਤੀ ਜਨਤਾ ਪਾਰਟੀ ਦੇ ਨੇਤਾ CR Patil ਨੇ ਇਸ ਦੀ ਵੀ ਪੁਸ਼ਟੀ ਕੀਤੀ ਹੈ। ਉਹਨਾਂ ਕਿਹਾ ਕਿ ਦੇਸ਼ ਦੇ ਪ੍ਰਧਾਨ ਮੰਤਰੀ narendra modi ਦੇ ਅੰਤਰਰਾਸ਼ਟਰੀ ਸਾਂਝਾਂ ਘਰੇਲੂ ਕਾਰਵਾਈਆਂ ਨੂੰ ਰੋਕਦੀਆਂ ਨਹੀਂ ਹੈ, ਇਹ ਉਸ ਦਾ ਪੂਰਕ ਹੈ ਕਿ ਭਾਰਤ ਨੂੰ ਵਿਸ਼ਵ ਵਿਆਪੀ ਨੇਤਾ ਵਜੋਂ ਸਥਾਪਿਤ ਕਰਕੇ ਨਿਵੇਸ਼ ਨੂੰ ਆਕਰਸ਼ਿਤ ਕਰਦੀਆਂ, ਜੋ ਕਿ ਪੰਜਾਬ ਵਰਗੇ ਸੂਬਿਆਂ ਵਿੱਚ ਬੁਨਿਆਦੀ ਢਾਂਚੇ ਤੇ ਪੇਂਡੂ ਵਿਕਾਸ ਫੰਡ ਨੂੰ ਵੀ ਜਿਹੜਾ ਵਾ ਉਹ ਕਰ ਸਕਦੀਆਂ ਨੇ, ਕਿਉਂਕਿ BJP ਲੀਡਰਾਂ ਦਾ ਤਰਕ ਹੈ ਕਿ ਗਲੋਬਲ ਸਾਂਝ ਰਾਹੀਂ ਵੀ ਘਰੇਲੂ ਮੁੱਦਿਆਂ ਦਾ ਹੱਲ ਹੋ ਸਕਦਾ ਹੈ। BJP ਲੀਡਰਾਂ ਨੇ ਇੱਥੋਂ ਤੱਕ ਕਹਿ ਦਿੱਤਾ ਸੀ ਕਿ ਦੇਸ਼ ਦੇ ਪ੍ਰਧਾਨ ਮੰਤਰੀ narendra modi ਦੀਆਂ ਵਿਦੇਸ਼ੀ ਯਾਤਰਾ ਨੂੰ ਨਿੱਜੀ ਸ਼ੋਹਰਤ ਲਈ ਨਹੀਂ, ਸਗੋਂ ਭਾਰਤ ਦੀ ਵਿਸ਼ਵ ਵਿਆਪੀ ਸਾਖ ਨੂੰ ਉੱਚਾ ਚੁੱਕਣ ਲਈ ਹਨ। ਮਹੱਤਵਪੂਰਨ ਸਰੋਤ ਸੁਰੱਖਿਅਤ ਕਰਨ ਤੋਂ ਲੈ ਕੇ ਬਹੁਪੱਖੀ ਮੰਚਾਂ ਉੱਤੇ ਭਾਰਤ ਦੀ ਆਵਾਜ਼ ਨੂੰ ਮਜ਼ਬੂਤ ਕਰਨ ਤੱਕ ਇਹ ਯਾਤਰਾਵਾਂ ਲੰਮੇ ਸਮੇਂ ਤੇ ਲਾਭ ਦਿੰਦੀਆਂ ਹਨ, ਜਿਨ੍ਹਾਂ ਨੂੰ ਮੁੱਖ ਮੰਤਰੀ ਮਾਨ ਦੀ ਆਲੋਚਨਾ ਸਰਲੀਕਰਨ ਕਰਦੀ ਹੈ। ਪੰਜਾਬ, ਜੋ ਕਿ ਬੇਰੁਜ਼ਗਾਰੀ ਅਤੇ ਕਿਸਾਨ ਸੰਕਟ ਨਾਲ ਜੂਝ ਰਿਹਾ, ਨੂੰ ਭਾਰਤ ਦੀਆਂ ਵਧੀਆ ਵਪਾਰਕ ਅਤੇ ਕੂਟਨੀਤਿਕ ਸਾਂਝਾਂ ਤੋਂ ਲਾਭ ਮਿਲ ਸਕਦਾ। ਇਹਨਾਂ ਕੋਸ਼ਿਸ਼ਾਂ ਨੂੰ ਰੱਦ ਕਰਨ ਦੀ ਬਜਾਏ ਮੁੱਖ ਮੰਤਰੀ ਭਗਵੰਤ ਮਾਨ ਵਰਗੇ ਨੇਤਾਵਾਂ ਨੂੰ ਇਹਨਾਂ ਦੀ ਸੰਭਾਵਨਾ ਨੂੰ ਮਾਨਤਾ ਦੇਣੀ ਚਾਹੀਦੀ ਹੈ, ਜੋ ਸਥਾਨਕ ਚੁਣੌਤੀਆਂ ਨੂੰ ਹੱਲ ਕਰਨ ਲਈ ਏਕਤਾ ਦੀ ਭਾਵਨਾ ਨੂੰ ਉਤਸ਼ਾਹਤ ਕਰਦੀ ਹੈ। ਅਸਲ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀਆਂ ਤਾਜ਼ਾ ਟਿੱਪਣੀਆਂ, ਜਿਨ੍ਹਾਂ ਵਿੱਚ ਪ੍ਰਧਾਨ ਮੰਤਰੀ narendra modi ਦੀਆਂ ਵਿਦੇਸ਼ੀ ਯਾਤਰਾਵਾਂ ਨੂੰ ਘਾਨਾ, ਟ੍ਰਿਨੀਡਾਡ ਅਤੇ ਟੋਬੈਗੋ, ਅਰਜਨਟਾਈਨਾ, ਬ੍ਰਾਜ਼ੀਲ ਅਤੇ ਨਮੀਬੀਆ ਵਰਗੇ ਦੇਸ਼ਾਂ ਤੱਕ ਸੀਮਿਤ ਕਰਕੇ ਗੁੰਮਨਾਮ ਅਤੇ ਘੱਟ ਆਬਾਦੀ ਵਾਲੇ ਦੇਸ਼ਾਂ ਦੀ ਸੰਗਿਆ ਦਿੱਤੀ ਸੀ। ਉਸ ਤੋਂ ਬਾਅਦ ਇਸ ਦੇਸ਼ ਅੰਦਰ ਤਿੱਖੀ ਜਿਹੜੀ ਬਹਿਸ ਉਸ ਨੂੰ ਹਵਾ ਮਿਲੀ ਸੀ। ਭਾਰਤ ਦੇ ਵਿਦੇਸ਼ ਮੰਤਰਾਲੇ ਨੇ ਵੀ ਮੁੱਖ ਮੰਤਰੀ ਭਗਵੰਤ ਮਾਨ ਦੀਆਂ ਇਹਨਾਂ ਟਿੱਪਣੀਆਂ ਨੂੰ ਗੈਰ ਜ਼ਿੰਮੇਵਾਰ ਅਤੇ ਅਫਸੋਸਜਨਕ ਕਰਾਰ ਦਿੱਤਾ ਸੀ, ਕਿਉਂਕਿ ਇਹ ਭਾਰਤ ਦੀਆਂ ਕੂਟਨੀਤਿਕ ਕੋਸ਼ਿਸ਼ਾਂ ਨੂੰ ਕਮਜ਼ੋਰ ਕਰਦੀਆਂ ਨੇ। ਦੇਸ਼ ਦੇ ਪ੍ਰਧਾਨ ਮੰਤਰੀ narendra modi ਦਾ 2 ਤੋਂ ਲੈ ਕੇ 9 ਜੁਲਾਈ 2025 ਤੱਕ 5 ਦੇਸ਼ੀ ਵਿਦੇਸ਼ੀ ਦੌਰਾ, ਜੋ ਕਿ ਮੁੱਖ ਮੰਤਰੀ ਭਗਵੰਤ ਮਾਨ ਦੀ ਨਜ਼ਰ 'ਚ ਬੇਕਾਰ ਸੀ, ਅਸਲ ਵਿੱਚ ਭਾਰਤ ਦੇ ਵੱਧਦੇ ਵਿਸ਼ਵ ਵਿਆਪੀ ਪ੍ਰਭਾਵ ਨੂੰ ਵੀ ਦਰਸਾਉਂਦਾ ਤੇ ਰਣਨੀਤਿਕ, ਆਰਥਿਕ ਅਤੇ ਸੱਭਿਆਚਾਰਕ ਲਾਭ ਪ੍ਰਦਾਨ ਕਰਦਾ। ਦੇਸ਼ ਦੇ ਪ੍ਰਧਾਨ ਮੰਤਰੀ narendra modi ਦੀਆਂ ਵਿਦੇਸ਼ੀ ਯਾਤਰਾਵਾਂ ਦੇ ਸਕਾਰਾਤਮਕ ਪਹਿਲੂਆਂ ਨੂੰ ਵੀ ਉਜਾਗਰ ਕਰਦਾ ਹੈ, ਜੋ ਕਿ ਮੁੱਖ ਮੰਤਰੀ ਭਗਵੰਤ ਮਾਨ ਦੇ ਇਸ ਦਾਅਵੇ ਦਾ ਖੰਡਨ ਕਰਦਾ ਹੈ ਕਿ ਇਹ ਯਾਤਰਾਵਾਂ ਘਰੇਲੂ ਮੁੱਦਿਆਂ ਤੋਂ ਧਿਆਨ ਹਟਾਉਂਦੀਆਂ ਨੇ। ਉਧਰ ਦੇਸ਼ ਦੇ ਪ੍ਰਧਾਨ ਮੰਤਰੀ narendra modi ਦੀਆਂ ਘਾਨਾ, ਟ੍ਰਿਨੀਡਾਡ, ਟੋਬੈਗੋ, ਅਰਜਨਟਾਈਨਾ, ਬ੍ਰਾਜ਼ੀਲ ਅਤੇ ਨਮੀਬੀਆ ਦੀਆਂ ਯਾਤਰਾਵਾਂ ਕੋਈ ਅਚਨਚੇਤ ਸਫ਼ਰ ਨਹੀਂ ਹਨ, ਸਗੋਂ ਕਿ ਗਲੋਬਲ ਸਾਊਥ ਵਿੱਚ ਸਮਝਦਾਰੀ ਨਾਲ ਕੀਤੀਆਂ ਗਈਆਂ ਸਾਂਝਾਂ ਦੱਸੀਆਂ ਜਾ ਰਹੀਆਂ ਨੇ, ਜੋ ਕਿ ਭਾਰਤ ਦੀ ਵਿਦੇਸ਼ੀ ਨੀਤੀ ਲਈ ਅਹਿਮ ਹਨ। ਇਹ ਦੇਸ਼ ਭਾਵੇਂ ਆਬਾਦੀ ਵਿੱਚ ਛੋਟੇ ਹੋਣ, ਭਾਰਤ ਦੇ ਬਹੁ ਧਰੁਵੀ ਵਿਸ਼ਵ ਦੇ ਵਿਜ਼ਨ ਵਿੱਚ ਰਣਨੀਤਿਕ ਸਹਿਯੋਗੀ ਵੀ ਦੱਸੇ ਜਾ ਰਹੇ ਨੇ। ਘਾਨਾ ਵਿੱਚ ਦੇਸ਼ ਦੇ ਪ੍ਰਧਾਨ ਮੰਤਰੀ narendra modi ਨੂੰ Officer of the Order of the Star of Ghana ਨਾਲ ਸਨਮਾਨਿਤ ਕੀਤਾ ਗਿਆ, ਜੋ ਪੱਛਮੀ ਅਫਰੀਕਾ ਦੇ ਇਸ ਮੁਲਕ ਨਾਲ ਸਬੰਧਾਂ ਨੂੰ ਮਜ਼ਬੂਤ ਕਰਦਾ, ਜੋ ਸੋਨੇ ਅਤੇ ਬਾਕਸਾਈਟ ਵਰਗੇ ਖਣਿਜਾਂ ਨਾਲ ਭਰਪੂਰ ਹੈ, ਜੋ ਭਾਰਤ ਦੇ ਊਰਜਾ ਤੇ ਨਿਰਮਾਣ ਸੈਕਟਰ ਲਈ ਜ਼ਰੂਰੀ ਦੱਸੇ ਗਏ ਨੇ। ਇਸੇ ਤਰ੍ਹਾਂ ਨਮੀਬੀਆ ਦੇ Order of the Most Ancient Welwitschia Mirabilis ਅਤੇ ਯੂਰੇਨੀਅਮ ਲੀਥੀਅਮ ਦੇ ਸਮਝੌਤਿਆਂ ਨੇ ਭਾਰਤ ਦੀ ਸਾਫ਼ ਊਰਜਾ ਮੁਹਿੰਮ ਲਈ ਵੀ ਸਰੋਤ ਸੁਰੱਖਿਆ ਨੂੰ ਮਜ਼ਬੂਤ ਕੀਤਾ। ਅਸਲ ਦੇ ਵਿੱਚ BJP ਦੇ ਲੀਡਰਾਂ ਦਾ ਕਹਿਣਾ ਕਿ ਇਹ ਸਨਮਾਨ ਸਿਰਫ ਫੋਟੋ ਓਪਰਚੁਨਿਟੀ ਨਹੀਂ ਹੈ, ਸਗੋਂ ਆਪਸੀ ਸਤਿਕਾਰ ਨੂੰ ਵੀ ਦਰਸਾਉਂਦੇ ਨੇ ਤੇ ਵਪਾਰ ਤੇ ਨਿਵੇਸ਼ ਦਾ ਵੀ ਰਾਹ ਪੱਧਰਾ ਕਰਦੇ ਨੇ। ਬ੍ਰਾਜ਼ੀਲ ਵਿੱਚ ਦੇਸ਼ ਦੇ ਪ੍ਰਧਾਨ ਮੰਤਰੀ narendra modi ਨੇ 17ਵੀਂ ਬ੍ਰਿਕਸ ਸੰਮੇਲਨ ਵਿੱਚ ਸ਼ਮੂਲੀਅਤ ਜਿਹੜੀ ਹੋਈ ਸੀ, ਉਹਦੇ ਵਿੱਚ ਵਿਸ਼ਵ ਦੀ 41% ਆਬਾਦੀ ਅਤੇ 24% ਵਿਸ਼ਵ ਵਿਆਪੀ GDP ਦੀ ਨੁਮਾਇੰਦਗੀ ਕਰਨ ਵਾਲੇ ਇਸ ਗੱਠਜੋੜ ਵਿੱਚ ਭਾਰਤ ਦੀ ਭੂਮਿਕਾ ਨੂੰ ਵੀ ਮਜ਼ਬੂਤ ਕੀਤਾ ਸੀ। ਹੁਣ ਇਸ ਮਸਲੇ ਦੇ ਵਿੱਚ ਜਿੱਥੇ ਪੰਜਾਬ ਦੇ BJP ਲੀਡਰਾਂ ਜਾਂ ਵਿਦੇਸ਼ ਮੰਤਰਾਲੇ ਵੱਲੋਂ ਟਿੱਪਣੀਆਂ ਕੀਤੀਆਂ ਗਈਆਂ, ਉੱਥੇ ਇੱਕ ਵਾਰ ਫਿਰ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਨੇ ਵੀ ਫਿਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਤੇ ਟਿੱਪਣੀ ਕੀਤੀ ਆ ਤੇ ਨਿੱਜੀ ਹਮਲੇ ਵੀ ਕੀਤੇ ਨੇ। ਅਸਲ ਦੇ ਵਿੱਚ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਨੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਆਪਣੇ ਅੰਦਾਜ਼ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਤੇ ਚੁਟਕੀ ਲਈ ਆ। ਮੁੱਖ ਮੰਤਰੀ ਹਰਿਆਣਾ ਨਾਇਬ ਸਿੰਘ ਸੈਣੀ ਨੇ ਕਿਹਾ ਕਿ ਅਸਲ ਦੇ ਵਿੱਚ ਹਰ ਸਰਕਾਰ ਆਪਣੇ ਤਰੀਕੇ ਨਾਲ ਆਪਣੇ ਸਟੇਟ ਵਿੱਚ ਕੰਮ ਕਰਦੀ ਆ, ਪਰ ਉਹਨਾਂ ਆਪਣੇ ਅੰਦਾਜ਼ ਵਿੱਚ ਕਿਹਾ ਕਿ ਮੁੱਖ ਮੰਤਰੀ ਭਗਵੰਤ ਮਾਨ ਵਿਚਾਰਾ ਲੱਗ ਰਿਹਾ ਹੈ ਕਿਉਂਕਿ ਉਹਨਾਂ ਪਿੱਛੇ ਕੋਈ ਤਾਕਤ ਹੋਰ ਹੈ, ਉਸ ਤੋਂ ਪਤਾ ਨਹੀਂ ਲੱਗਦਾ ਕਿ ਕਿਸ ਦਾ DNA test ਕਰਨਾ ਤੇ ਕਿਸ ਦਾ ਨਹੀਂ। ਅਸਲ ਦੇ ਵਿੱਚ ਇਹ ਟਿੱਪਣੀ ਉਦੋਂ ਆਈ ਹੈ ਜਦੋਂ ਪੰਜਾਬ ਦੇ ਵਿੱਚ ਭੀਖ ਮੰਗਣ ਵਾਲੇ ਬੱਚਿਆਂ ਦਾ DNA test ਨੂੰ ਲੈ ਕੇ ਜਿਹੜੀ ਆ ਉਹਨਾਂ ਨੇ ਮੀਡੀਆ ਨੇ ਜੋ ਸਵਾਲ ਪੁੱਛਿਆ ਤੇ ਉਹਨਾਂ ਨੇ ਜਵਾਬ ਦਿੱਤਾ। ਹੁਣ ਪੰਜਾਬ ਵਿੱਚ ਵੀ ਸਵਾਲ ਖੜੇ ਹੋ ਰਹੇ ਨੇ ਕਿ ਆਖਰ ਅਚਾਨਕ ਮੁੱਖ ਮੰਤਰੀ ਭਗਵੰਤ ਮਾਨ ਜੋ BJP ਦੇ ਲੀਡਰਾਂ ਤੇ ਨਿਸ਼ਾਨੇ ਤੇ ਨੇ, ਉਹਨਾਂ ਨੇ ਅਜਿਹੀ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਲੈ ਕੇ ਟਿੱਪਣੀਆਂ ਕਿਉਂ ਕੀਤੀਆਂ ਹੈਗੀਆਂ। ਚਰਚਾ ਇਹ ਵੀ ਹੈ ਜੋ ਸਿਆਸੀ ਪੰਡਤ ਦੱਸ ਰਹੇ ਨੇ ਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਜਿਹੜੀਆਂ ਟਿੱਪਣੀਆਂ ਕੀਤੀਆਂ ਨੇ, ਉਹਨਾਂ ਨੇ ਦੇਸ਼ ਪੱਧਰ ਆਪਣੇ ਸਿਆਸੀ ਕੱਦ ਨੂੰ ਹੋਰ ਮਜ਼ਬੂਤ ਕਰਨ ਵਾਸਤੇ ਵੱਡੀ ਟਿੱਪਣੀ ਕੀਤੀ ਹੈ, ਕਿਉਂਕਿ ਪੰਜਾਬ ਦੇ ਵਿੱਚ ਇੱਕ ਅਜਿਹਾ ਸੈਕਸ਼ਨ ਹੈ ਜੋ BJP ਜਾਂ ਖਾਸ ਕਰਕੇ ਦੇਸ਼ ਦੀ ਸਰਕਾਰ ਨੂੰ ਲੈ ਕੇ ਜਾਂ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਲੈ ਕੇ ਅਜਿਹੀਆਂ ਟਿੱਪਣੀਆਂ ਦੀ ਤਵੱਕੋ ਜਾਂ ਤਵੱਜੋ ਰੱਖਦਾ ਹੈ। ਹਾਲਾਂਕਿ ਕਿ ਪੰਜਾਬ ਤੇ ਕੇਂਦਰ ਦੇ ਜਿਹੜੇ ਰਿਸ਼ਤੇ ਨੇ ਉਹ ਮਜ਼ਬੂਤ ਨਹੀਂ ਆ। ਪੰਜਾਬ ਸਰਕਾਰ ਕਈ ਵਾਰ ਕੇਂਦਰ ਸਰਕਾਰ ਨੂੰ, ਖਾਸ ਕਰਕੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਪੰਜਾਬ ਨਾਲ ਜਿਹੜੇ ਫਾਇਦੇ ਮਿਲਣੇ ਚਾਹੀਦੇ ਨੇ ਜਾਂ ਜੋ ਪੈਕੇਜ ਮਿਲਣੇ ਚਾਹੀਦੇ ਨੇ ਜਾਂ ਗ੍ਰਾਂਟਾਂ ਵਿੱਚ ਜੋ ਕਟੌਤੀ ਕੀਤੀ ਜਾ ਰਹੀ ਉਹਨੂੰ ਲੈ ਕੇ ਪਹਿਲਾਂ ਹੀ ਪੰਜਾਬ ਦੇ ਵਿੱਚ ਜਿਹੜੀ aam aadmi party ਸਰਕਾਰ ਆ ਉਹ ਦੇਸ਼ ਦੇ ਪ੍ਰਧਾਨ ਮੰਤਰੀ ਲੈ ਕੇ ਟਿੱਪਣੀਆਂ ਕਰਦੇ ਆ ਰਹੇ ਨੇ। ਪਰ ਜੋ ਇਹ ਟਿੱਪਣੀਆਂ ਪੰਜਾਬ ਸਰਕਾਰ ਖਾਸ ਕਰਕੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਕੀਤੀਆਂ ਗਈਆਂ, ਉਹਨੂੰ ਲੈ ਕੇ ਹਲੇ ਵੀ BJP ਦੇ ਲੀਡਰ ਨੇ ਉਹ ਮੁੱਖ ਮੰਤਰੀ ਭਗਵੰਤ ਮਾਨ ਦਾ ਖਹਿੜਾ ਨਹੀਂ ਛੱਡ ਰਹੇ। ਮੁੱਖ ਮੰਤਰੀ ਭਗਵੰਤ ਮਾਨ ਨੂੰ ਇੱਥੋਂ ਤੱਕ ਕਿ ਜਿਸ ਭਾਸ਼ਾ ਦੇ ਵਿੱਚ ਉਹਨਾਂ ਨੇ ਗੱਲ ਕੀਤੀ, ਉਸੇ ਤਰ੍ਹਾਂ BJP ਦੇ ਲੀਡਰਾਂ ਨੇ ਵੀ ਜ਼ੋਰ ਸ਼ੋਰ ਦੇ ਨਾਲ ਘਮੰਡੀ, ਘਟੀਆ ਤੇ ਵਿਚਾਰਾ ਆਖਿਆ। ਹੁਣ ਮੁੱਖ ਮੰਤਰੀ ਭਗਵੰਤ ਮਾਨ ਅਤੇ ਦੇਸ਼ ਦੇ ਪ੍ਰਧਾਨ ਮੰਤਰੀ ਵਿਚਕਾਰ ਜਿਹੜੀ ਲੈ ਕੇ ਟਿੱਪਣੀਆਂ ਦੀ ਗੱਲ ਕੀਤੀ ਗਈ, ਹਾਲਾਂਕਿ ਦੇਸ਼ ਦੇ ਪ੍ਰਧਾਨ ਮੰਤਰੀ ਵੱਲੋਂ ਉਹਨਾਂ ਟਿੱਪਣੀਆਂ ਦਾ ਕੋਈ ਜਵਾਬ ਨਹੀਂ ਦਿੱਤਾ ਗਿਆ।
ਪਰ BJP ਦੇ ਜਿਹੜੇ ਪੰਜਾਬ ਪੱਧਰ ਦੇ ਲੀਡਰ ਜਾਂ ਦੇਸ਼ ਪੱਧਰ ਦੇ ਲੀਡਰ, ਉਹ ਮੁੱਖ ਮੰਤਰੀ ਭਗਵੰਤ ਮਾਨ ਨੂੰ ਲੈ ਕੇ ਜਿਹੜੀਆਂ ਟਿੱਪਣੀਆਂ ਕਰ ਰਹੇ ਨੇ, ਉਹਨਾਂ ਟਿੱਪਣੀਆਂ ਨੂੰ ਲੈ ਕੇ ਉਹਨਾਂ ਦਾ ਜਿਹੜਾ ਸਿਲਸਿਲਾ ਵਾ ਹਮਲਾਵਰ ਉਸੇ ਤਰ੍ਹਾਂ ਹੀ ਹੈ। BJP ਦੇ ਲੀਡਰ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਲੈ ਕੇ ਟਿੱਪਣੀਆਂ ਲੈ ਕੇ ਜਿਹੜੀ ਮੁੱਖ ਮੰਤਰੀ ਭਗਵੰਤ ਮਾਨ ਕੀਤੀ, ਉਹ ਹਰ ਰੋਜ਼ BJP ਕਿਸੇ ਨਾ ਕਿਸੇ ਰੂਪ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਤੇ ਸਿਆਸੀ ਹਮਲੇ ਕਰ ਰਹੇ ਨੇ। ਪਰ ਪੰਜਾਬ ਵਿੱਚ aam aadmi party ਦੇ ਲੀਡਰ ਜਾਂ ਦੇਸ਼ ਦੀ ਸਿਆਸਤ ਦੇ ਵਿੱਚ aam aadmi party ਦੇ ਜਿਹੜੇ ਲੀਡਰ ਸਰਗਰਮ ਨੇ, ਉਹਨਾਂ ਨੇ ਹਾਲੇ ਤੱਕ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਪੱਖ ਜਾਂ ਪਿੱਠ ਨਹੀਂ ਪੂਰੀ। ਵਜ੍ਹਾ ਕੀ ਹੈ ਤੇ ਕੀ ਜੋ ਟਿੱਪਣੀਆਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਕੀਤੀਆਂ, ਉਹਨਾਂ ਨਾਲ ਉਹਨਾਂ ਦੇ ਸਿਆਸੀ ਕੱਦ ਵਿੱਚ ਕੋਈ ਫਰਕ ਪਿਆ? ਕਿਉਂਕਿ ਵਿਧਾਨ ਸਭਾ ਦੇ ਵਿੱਚ ਇੱਕ ਸਵਾਲ ਦੇ ਜਵਾਬ ਵਿੱਚ ਉਹਨਾਂ ਨੇ ਵਿਰੋਧੀਆਂ ਤੇ ਇਹ ਗੱਲ ਕਹੀ ਸੀ ਕਿ ਸਾਡੇ ਕੋਲ ਬਹੁਤ ਜ਼ਿਆਦਾ ਤਜਰਬਾ, ਇੰਡੀਆ ਦੇ ਜਿਹੜੇ ਮੋਸਟ ਤਜਰਬੇਕਾਰ ਨੇ ਉਹਨਾਂ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਦਾ ਨਾਮ ਵੀ ਆਉਂਦਾ ਨੇ ਤੇ ਦਿੱਲੀ ਦੇ ਸਾਬਕਾ ਮੁੱਖ ਮੰਤਰੀ arvind kejriwal ਦਾ। ਪਰ ਜਿਹੜੀਆਂ ਆਹ ਟਿੱਪਣੀਆਂ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਲੈ ਕੇ ਕੀਤੀਆਂ, ਇਹਨਾਂ ਪਿੱਛੇ ਕੋਈ ਸਿਆਸੀ ਮਫਾਦ ਜਾਂ ਫਾਇਦਾ, ਇਹ ਆਉਣ ਵਾਲਾ ਸਮਾਂ ਦੱਸੇਗਾ ਕਿ ਇਹ ਟਿੱਪਣੀਆਂ ਦੇ ਨਾਲ ਪੰਜਾਬ ਦੇ ਮੁੱਖ ਮੰਤਰੀ ਨੂੰ ਨਫਾ ਹੁੰਦਾ ਸਿਆਸੀ ਤੌਰ ਤੇ ਜਾਂ ਫਿਰ ਨੁਕਸਾਨ। ਇਸ ਚਰਚਾ ਦੇ ਨਾਲ ਹੀ ਤੁਹਾਡੇ ਤੋਂ ਲੈਂਦੇ ਆਗਿਆ। ਦੇਖਦੇ ਰਹੋ ABC Punjab.